ਚਾਈਨਾ ਡੋਰ ਦੀ ਵਰਤੋਂ ਤੇ ਭਾਵੇਂ ਸਰਕਾਰ ਦੇ ਵੱਲੋਂ ਲੱਖ ਰੋਕ ਲਗਾ ਦਿੱਤੀ ਗਈ ਹੋਵੇ, ਪਰ ਫਿਰ ਵੀ ਇਹ ਸਰੇਆਮ ਵਿਕ ਵੀ ਰਹੀ ਹੈ, ਲੋਕ ਖਰੀਦ ਵੀ ਰਹੇ ਨੇ ਅਤੇ ਚਾਈਨਾ ਡੋਰ ਦੇ ਕਾਰਨ ਕਈ ਘਰ ਉਜੜੇ ਵੀ ਨੇ। ਲੋਹੜੀ ਵਾਲੇ ਦਿਨ ਤਿੰਨ ਭੈਣਾਂ ਦੇ ਇਕਲੌਤੇ ਭਰਾ ਦੀ ਜਾਨ ਗਈ। 19 ਸਾਲ ਦਾ ਪਵਨ ਚਾਈਨਾ ਡੋਰ ਦਾ ਸ਼ਿਕਾਰ ਹੋਇਆ। ਉਸ ਦੇ ਗਲੇ ਤੇ ਚਾਈਨਾ ਡੋਰ ਫਿਰ ਗਈ। ਡਾਕਟਰਾਂ ਨੇ ਦੱਸਿਆ ਕਿ ਉਸ ਦੀ ਸਾਹ ਵਾਲੀ ਨਲੀ ਕੱਟੀ ਗਈ ਸੀ, ਜਿਸ ਦੇ ਕਾਰਨ ਉਸ ਦੀ ਜਾਨ ਗਈ ਹੈ। ਬੜੀ ਹੀ ਬੇਰਹਿਮੀ ਦੇ ਨਾਲ ਉਸ ਮੁੰਡੇ ਨੂੰ ਖਤਮ ਕੀਤਾ ਗਿਆ ਹੈ, ਕਿਉਂਕਿ ਉਹ ਤੜਫਦਾ ਰਿਹਾ। ਜਦੋਂ ਉਸ ਤੇ ਚਾਈਨਾ ਡੋਰ ਫਿਰੀ ਗਲੇ ਦੇ ਉੱਪਰ, ਤਾਂ ਉਸ ਨੂੰ ਕੋਈ ਪਹੁੰਚਾਉਣ ਦੇ ਲਈ ਐਂਬੂਲੈਂਸ ਤੱਕ ਨਹੀਂ ਮਿਲੀ। ਰਾਹਗੀਰ ਦੱਸਦੇ ਨੇ ਕਿ ਉਸ ਨੂੰ ਰੇਹੜੀ ਦੇ ਉੱਪਰ ਪਾ ਕੇ ਲਿਜਾਇਆ ਜਾ ਰਿਹਾ ਸੀ। ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਮੁੰਡੇ ਨੇ ਦਮ ਤੋੜ ਦਿੱਤਾ। 19 ਸਾਲ ਦੀ ਇਸ ਦੀ ਉਮਰ ਸੀ ਅਤੇ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ। ਇਹ ਕੋਈ ਇੱਕ ਕੇਸ ਨਹੀਂ ਹੈ ਜਿੱਥੇ ਕਿ ਕਿਸੇ ਮੁੰਡੇ ਦੀ ਜਾਨ ਜਾਂ ਫਿਰ ਕਿਸੇ ਵਿਅਕਤੀ ਦੀ ਜਾਨ ਚਾਈਨਾ ਡੋਰ ਦੇ ਕਾਰਨ ਗਈ ਹੋਵੇ। ਬੀਤੇ ਸਾਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਿੰਨੇ ਹੀ ਲੋਕ ਇਸ ਦੇ ਵਿੱਚ ਆਪਣੀ ਜਾਨ ਗਵਾ ਚੁੱਕੇ ਨੇ। ਕਈਆਂ ਦੇ ਮੂੰਹ, ਸਿਰ ਅਤੇ ਮੱਥੇ ਤੇ ਟਾਂਕੇ ਤੱਕ ਲੱਗੇ ਨੇ। ਬੀਤੇ ਦਿਨ ਵੀ ਇਹੋ ਜਿਹੀਆਂ ਕਈ ਖਬਰਾਂ ਸਾਹਮਣੇ ਆਈਆਂ ਕਿ ਇੱਕ ਮਾਸੂਮ ਬੱਚਾ, ਉਸ ਤੇ ਵੀ ਚਾਈਨਾ ਡੋਰ ਲੱਗਣ ਤੋਂ ਬਾਅਦ ਟਾਂਕੇ ਲੱਗੇ ਅਤੇ ਇੱਧਰ ਇੱਕ ਹੋਰ ਬੱਚਾ ਜੋ ਕਿ ਤਰਨਤਾਰਨ ਦਾ ਹੀ ਰਹਿਣ ਵਾਲਾ ਸੀ, ਪਤੰਗ ਉਡਾਉਣ ਤੋਂ ਬਾਅਦ ਉਸ ਨੂੰ ਖਿੱਚਣ ਦੀ ਕੋਸ਼ਿਸ਼ ਕਰਦਾ ਹੈ ਅਤੇ ਉਹ ਹਾਈ ਵੋਲਟੇਜ ਤਾਰਾਂ ਦੇ ਸੰਪਰਕ ਦੇ ਵਿੱਚ ਆ ਜਾਂਦਾ ਹੈ, ਜਿਸ ਦੇ ਕਾਰਨ ਉਸ ਦੀ ਵੀ ਜਾਨ ਗਈ ਹੈ। ਪਤੰਗ ਉਡਾਉਂਦੇ ਸਮੇਂ ਕਈ ਤਰ੍ਹਾਂ ਦੀਆਂ ਸਾਵਧਾਨੀਆਂ ਵਰਤਣੀਆਂ ਜ਼ਰੂਰੀ ਨੇ। ਬੀਤੇ ਸਾਲ ਦੇ ਵਿੱਚ ਵੀ ਛੱਤ ਤੋਂ ਡਿੱਗ ਕੇ ਇੱਕ ਮਾਸੂਮ ਬੱਚੇ ਦੀ ਜਾਨ ਗਈ ਸੀ। ਮਾਪਿਆਂ ਦਾ ਇਕਲੌਤਾ ਮੁੰਡਾ ਸੀ ਉਹ। ਤੇ ਇਸ ਵਾਰ ਫੇਰ ਇਹੋ ਜਿਹੀਆਂ ਕਈ ਘਟਨਾਵਾਂ ਹੋ ਰਹੀਆਂ ਨੇ ਅਤੇ ਹਲੇ ਵੀ ਜਾਰੀ ਨੇ। ਪਰ ਇਸ ਦੇ ਨਾਲ ਨਾਲ ਚਾਈਨਾ ਡੋਰ ਦੀ ਵਰਤੋਂ ਜਿਹੜੀ ਕੀਤੀ ਜਾ ਰਹੀ ਹੈ, ਸਰਕਾਰ ਦੇ ਰੋਕਣ ਦੇ ਬਾਵਜੂਦ ਵੀ, ਹਾਲਾਂਕਿ ਉਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਅਸੀਂ ਸਰਚ ਆਪਰੇਸ਼ਨ ਕਰ ਰਹੇ ਹਾਂ, ਮੁਹਿੰਮ ਚਲਾ ਰਹੇ ਹਾਂ। 2 ਵਜੇ ਤੋਂ ਲੈ ਕੇ 4 ਵਜੇ ਤੱਕ ਦੁਕਾਨਾਂ ਦੇ ਗੇੜੇ ਮਾਰੇ ਜਾਂਦੇ ਨੇ ਕਿ ਕੋਈ ਜੇਕਰ ਦੁਕਾਨਦਾਰ ਇਸ ਨੂੰ ਵੇਚ ਰਿਹਾ ਜਾਂ ਫਿਰ ਉਸ ਦੇ ਕੋਲ ਗੱਟੂ ਪਏ ਨੇ ਤਾਂ ਉਹਨਾਂ ਨੂੰ ਫੜ ਲਿਆ ਜਾਵੇ। ਉਸ ਦੇ ਬਾਅਦ ਵੀ ਕੀ ਸਾਡੇ ਲੋਕ ਇੰਨੇ ਜ਼ਿਆਦਾ ਨਾਸਮਝ ਹੋ ਚੁੱਕੇ ਨੇ ਕਿ ਉਹਨਾਂ ਨੂੰ ਇਹ ਸੱਚਾਈ ਦਿਖ ਨਹੀਂ ਰਹੀ, ਇਸ ਦੇ ਨੁਕਸਾਨ ਨਹੀਂ ਦਿਖ ਰਹੇ ਕਿ ਕਿੰਨੇ ਜ਼ਿਆਦਾ ਲੋਕ ਇਸ ਦੇ ਕਾਰਨ ਬਰਬਾਦ ਹੋ ਰਹੇ ਨੇ? ਆਖਿਰਕਾਰ ਕੀ ਮਜਬੂਰੀ ਪਈ ਹੈ ਲੋਕਾਂ ਨੂੰ ਕਿ ਉਹ ਚਾਈਨਾ ਡੋਰ ਖਰੀਦ ਖਰੀਦ ਕੇ ਹੋਰਾਂ ਦੀ ਜਾਨ ਲੈ ਰਹੇ ਨੇ? ਇੱਕ ਪਰਿਵਾਰ ਉਜੜ ਗਿਆ ਤੇ ਇਹਨਾਂ ਦਾ ਦੁੱਖ ਦੇਖਣ ਤੋਂ ਬਾਅਦ ਵੀ ਜੇਕਰ ਲੋਕ ਖੁਦ ਹੀ ਨਾ ਸਮਝਣ ਕਿ ਅਸੀਂ ਇਸ ਚਾਈਨਾ ਡੋਰ ਦੀ ਵਰਤੋਂ ਨਹੀਂ ਕਰਨੀ, ਤਾਂ ਫਿਰ ਹੋਰ ਕਿਸ ਤਰ੍ਹਾਂ ਦੇ ਨਾਲ ਲੋਕਾਂ ਨੂੰ ਸਮਝਾਇਆ ਜਾ ਸਕਦਾ ਹੈ? ਕਿੰਨੇ ਹੀ ਘਰ ਉਜੜ ਰਹੇ ਨੇ ਔਰ ਉਹ ਲੋਕ ਮੰਨਣ ਨੂੰ ਤਿਆਰ ਨਹੀਂ ਕਿ ਸਾਡੀ ਇੱਕ ਥੋੜੇ ਜਿਹੇ ਕੁਝ ਘੰਟਿਆਂ ਦੀ ਮੌਜ ਮਸਤੀ ਦੇ ਚੱਕਰ ਦੇ ਵਿੱਚ ਕਿਸੇ ਦਾ ਪਰਿਵਾਰ ਖਤਮ ਹੋ ਰਿਹਾ। ਪਵਨ ਜੋ ਕਿ ਅਜਨਾਲਾ ਦਾ ਰਹਿਣ ਵਾਲਾ ਸੀ, ਭਲਾ ਪਿੰਡ ਨੂੰ ਉਹ ਵਾਪਸ ਜਾ ਰਿਹਾ ਸੀ, ਬਾਜ਼ਾਰ ਕਿਸੇ ਕੰਮ ਆਇਆ ਸੀ ਤੇ ਲੋਹੜੀ ਵਾਲੇ ਦਿਨ ਇਸ ਘਰ ਦੇ ਵਿੱਚ ਕੀ ਕੁਝ ਹੋਇਆ, ਕਿਵੇਂ ਖੁਸ਼ੀਆਂ ਗਮ ਦੇ ਵਿੱਚ ਬਦਲ ਗਈਆਂ। ਇਸ ਪਰਿਵਾਰ ਦਾ ਦੁੱਖ ਇਸ ਸਮੇਂ ਦੇਖਿਆ ਨਹੀਂ ਜਾ ਰਿਹਾ ਜਦੋਂ ਉਹ ਤੜਫ ਉੱਠੇ ਨੇ ਆਪਣੇ ਬੱਚੇ ਨੂੰ ਇਸ ਹਾਲਾਤਾਂ ਦੇ ਵਿੱਚ ਦੇਖ ਕੇ। ਕੀ ਹਾਲਾਤ ਨੇ ਇਸ ਸਮੇਂ ਘਰ ਦੇ, ਉਹ ਦੇਖਦੇ ਹਾਂ ਤੇ ਨਾਲ ਹੀ ਇੱਕ ਵਾਰੀ ਅਸੀਂ ਅਪੀਲ ਕਰ ਸਕਦੇ ਹਾਂ ਕਿ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ। ਸਰਕਾਰ ਨੇ ਭਾਵੇਂ ਇਹ ਵੀ ਕਿਹਾ ਕਿ ਸਖਤ ਐਕਸ਼ਨ ਲਿਆ ਜਾਵੇਗਾ, ਜਿਸ ਦੇ ਕੋਲ ਵੀ ਚਾਈਨਾ ਡੋਰ ਫੜੀ ਜਾਂਦੀ ਹੈ ਉਸ ਤੇ ਕਾਰਵਾਈ ਵੀ ਹੋਵੇਗੀ, ਪਰ ਫਿਰ ਵੀ ਲੋਕ ਆਖਿਰਕਾਰ ਕਿਉਂ ਨਹੀਂ ਰੁਕ ਪਾ ਰਹੇ? ਇੰਨੇ ਹੀ ਨਾਸਮਝ ਹੋ ਚੁੱਕੇ ਹਾਂ ਅਸੀਂ ਕਿ ਸਾਨੂੰ ਪਤਾ ਵੀ ਹੈ ਕਿ ਇਹ ਗੱਲ ਕਿਸੇ ਦੀ ਜ਼ਿੰਦਗੀ ਲੈਣ ਦਾ ਕਾਰਨ ਬਣ ਸਕਦੀ ਹੈ ਤੇ ਅਸੀਂ ਫਿਰ ਵੀ ਉਸ ਦੀ ਵਰਤੋਂ ਕਰੀਏ।
ਤਾਂ ਹੁਣ
ਤਾਂ ਹੋਇਆ?
ਪਤਾ ਹੀ ਨਹੀਂ ਸਾਨੂੰ।
ਬੰਦ ਹੋਣੀ ਚਾਹੀਦੀ ਵੀਰ ਜੀ ਚਾਈਨਾ ਡੋਰ। 1 ਘੰਟਾ 1.5 ਘੰਟਾ ਅਸੀਂ ਇਹਨੂੰ ਬਚਾਉਂਦੇ ਰਹੇ, ਤੜਫਦਾ ਰਿਹਾ ਮੁੰਡਾ।
ਤਾਂ ਚ ਡੋਰ, ਇਹ ਤਾਂ ਡੋਰ ਫਿਰੀ ਆ, ਇਹ ਲਟ ਪਟਾਣਾ ਹੋਇਆ, ਲਤਾ ਲਮਕ ਗਿਆ ਸੜਕ।
ਘਰੋਂ ਡੱਕਦੇ ਰਹੇ ਆ। ਆਏ, ਪਤਾ ਹੀ ਨਹੀਂ ਸਾਨੂੰ। ਸਾਡੇ ਕੋਲ ਤਾਂ ਜੇ ਹੁਣੇ ਹੀ ਘਰੋਂ ਨਿਕਲ ਕੇ ਆਇਆ। ਆਏ, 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 ਪੈਟਰੋਲ ਪੰਪ ਵਾਲਿਆਂ ਸਾਨੂੰ ਦੱਸਿਆ ਡੋਰ ਫਿਰੀ ਆ, ਸਾਨੂੰ ਕਿਸੇ ਗੱਲ ਦਾ ਪਤਾ ਨਹੀਂ। ਆਏ।
ਕਿੰਨੀ ਉਮਰ ਕਿੰਨੀ ਇਹਦੀ?
ਆਏ, ਉਮਰ ਸਾਰੀ 14-15 ਸਾਲ ਆ। ਆਏ, ਆਏ।
ਤਾਂ ਚ ਡੋਰ, ਇਹ ਤਾਂ ਡੋਰ ਫਿਰੀ ਆ, ਇਹ ਲਟ ਪਟਾਣਾ ਹੋਇਆ, ਲਤਾ ਲਮਕ ਗਿਆ ਸੜਕ 'ਚ।
ਤੜਫਦਾ ਰਿਹਾ।
ਬੰਦ ਹੋਣੀ ਚਾਹੀਦੀ ਵੀਰ ਜੀ ਚਾਈਨਾ ਡੋਰ। 1 ਘੰਟਾ 1.5 ਘੰਟਾ ਅਸੀਂ ਇਹਨੂੰ ਬਚਾਉਂਦੇ ਰਹੇ, ਤੜਫਦਾ ਰਿਹਾ ਮੁੰਡਾ। ਕਿਸੇ ਨੇ ਹੈਲਪ ਨਹੀਂ ਕੀਤੀ। ਐਂਬੂਲੈਂਸ ਨੂੰ ਫੋਨ ਕੀਤਾ, ਉਹ ਵੀ ਨਹੀਂ ਆਈ। ਇੱਥੇ ਲੈ ਕੇ ਆਏ ਰੇੜੀ ਤੇ, ਇੱਥੇ ਵੀ ਇਹਨਾਂ ਨੇ ਹੱਥ ਨਹੀਂ ਪਾਇਆ ਕਿਸੇ ਨੇ, ਕਿਸੇ ਨੇ ਨਹੀਂ ਪਾਇਆ ਇੱਥੇ ਹੱਥ।
ਸਰ, ਮੈਂ ਬੱਸ ਵਿੱਚ ਸੀ ਤੇ ਬੱਸ ਵਿੱਚ ਜਦੋਂ ਮੈਂ ਦੇਖਿਆ ਤੇ ਮੈਂ ਓਵਰਆਲ ਫੱਡੇ ਵਿੱਚ ਉਤਰ ਕੇ ਆਈ ਆ। ਉਤਰ ਕੇ ਫਿਰ ਮੈਂ ਕਿਸੇ ਕੋਲ ਲਿਫਟ ਮੰਗੀ ਆ ਤੇ ਫਿਰ ਮੈਂ ਇੱਥੇ ਆਈ ਆ ਤੇ ਇੰਨੇ ਚ ਨੂੰ ਲੈ ਗਏ ਸੀ। ਫਿਰ ਮੈਂ ਇੱਥੇ ਆਣ ਕੇ ਹਸਪੀਟਲ ਆਈ ਆ। ਉਦੋਂ ਦਾ ਮੈਂ ਕੋਈ ਡਾਕਟਰ ਨਹੀਂ ਦੇਖਿਆ। ਹੁਣ ਵੀ ਇਹ ਕਹੀ ਜਾ ਰਹੇ ਆ ਕਿ ਹਾਂ, ਕੋਈ ਆਇਆ ਸੀ, ਆਇਆ ਸੀ, ਲੇਕਿਨ ਉਹਨਾਂ ਦੇ ਫੈਮਿਲੀ ਮੈਂਬਰ ਕਹਿ ਰਹੇ ਕਿ ਕੋਈ ਨਹੀਂ ਆਇਆ। ਹਾਂਜੀ, ਨਹੀਂ ਸਰ, ਇਹ ਗੱਲ ਦਾ ਰਸਤੇ 'ਚ ਠੀਕ ਸੀ, ਪਰ ਬਾਅਦ ਜਦੋਂ ਦੇ ਇਹ ਆਂਦੇ, ਕਹਿੰਦੇ ਡੈੱਡ ਹੋ ਗਏ, ਸਿੱਧਾ ਫੈਮਿਲੀ ਮੈਂਬਰ ਸਾਹਮਣੇ ਕਹਿ ਰਹੇ ਆ। ਤੁਸੀਂ ਇਹ ਮਾਹੌਲ ਵੇਖੋ, ਤੁਸੀਂ ਇਹ ਸੋਚੋ ਕਿ ਉਹਨਾਂ ਦੀ ਫੈਮਿਲੀ ਕੀ ਬੀਤ ਰਹੀ ਆ। ਹੁਣ ਜੇ ਅਸੀਂ ਬੋਲਾਂਗੇ ਤੇ ਸਾਨੂੰ ਇਹ ਕਹਿਣਗੇ ਕਿ ਤੁਸੀਂ ਗਲਤ ਜੇ। ਮੈਂ ਸਰ ਕਹਿੰਦੀ ਕਿ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਬਾਕੀ ਗੱਲ ਬਾਅਦ ਦੀ। ਪਰ ਇਹ ਦੂਜੀ ਗੱਲ ਇਹ ਕਿ ਉਹਨਾਂ ਦੀ ਫੈਮਿਲੀ ਕਹਿੰਦੇ ਪੋਸਟਮਾਰਟਮ ਨਹੀਂ ਹੋਣਾ ਤੇ ਨਾ ਪੋਸਟਮਾਰਟਮ ਕਰਾਉਣਾ ਆ। ਜੇ ਪੋਸਟਮਾਰਟਮ ਧੱਕੇ ਨਾਲ ਕਰਦੇ ਆ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ। ਤੇ ਇੱਥੇ ਮੈਂ ਬੋਲਾਂਗੀ, ਭਾਵੇਂ ਮੈਨੂੰ ਅੱਗੇ ਖੜੀ ਕਰਨਗੇ, ਮੈਂ ਇਹਨਾਂ ਸਖਤ ਤੇ ਸਖਤ ਕਾਰਵਾਈ ਕਰਾਂਗੀ, ਭਾਵੇਂ ਮੈਂ ਇਹਨਾਂ ਦੀ ਫੈਮਿਲੀ ਮੈਂਬਰ ਨਹੀਂ ਵੀ ਆ, ਕਿਉਂਕਿ ਸਰ ਮੇਰਾ ਦਿਲ ਇਦਾਂ ਦਾ ਕਿ ਮੈਂ ਕਦੇ ਵੀ ਮੇਰੇ ਸਾਹਮਣੇ ਕੁਝ ਹੁੰਦਾ ਹੋਏਗਾ।
ਹੈ ਜੀ। ਇਹ ਵੀ ਸਾਡਾ ਜੋ ਆਇਆ ਜੀ, ਭਲੇ ਪਿੰਡ ਦਾ ਵਸਨੀਕ ਹੈ ਜੀ। ਤੇ ਇਦਾਂ ਹੀ ਕੋਈ ਆਪਣਾ ਨਿੱਜੀ ਕੰਮ ਵਾਸਤੇ ਇੱਥੇ ਆਇਆ ਸੀ। ਹਾਂਜੀ, ਤੇ ਇਹਦੇ ਵਿੱਚ ਜਦੋਂ ਇਹ ਮਤਲਬ ਜਾ ਰਿਹਾ ਸੀ ਆਪਣੇ ਘਰ ਨੂੰ, ਉਹ ਜਿਹੜੀ ਅੱਜ ਕੱਲ ਚਾਈਨਾ ਡੋਰ, ਗੱਟੂ ਵਗੈਰਾ ਚੱਲਦੇ ਪਏ ਆ, ਉਹਦੇ ਨਾਲ ਇਹਦੇ ਗਲ ਦੇ ਵਿੱਚ ਫਿਰਨ ਦੇ ਨਾਲ ਲੜਕੇ ਦੀ ਡੈਥ ਹੋ ਗਈ ਹੈ ਜੀ। ਡੋਰ ਕਾਫੀ ਜ਼ਿਆਦਾ ਫਿਰ ਗਈ ਆ। ਉਹਨੂੰ ਇੱਥੇ ਹਸਪੀਟਲ ਦੇ ਵਿੱਚ ਲੈ ਕੇ ਆਏ ਜਦੋਂ, ਤੇ ਡਾਕਟਰਾਂ ਨੇ ਕਾਫੀ ਦੇਰ ਤੱਕ ਤੇ ਉਹਨਾਂ ਨੇ ਨਹੀਂ ਚੈੱਕ ਕੀਤਾ। ਇਹ ਗੱਲ ਦੀ ਵੀ ਥੋੜਾ ਸਾਨੂੰ ਗਿਲਾ ਆ, ਪਰ ਅਸੀਂ ਸਰਕਾਰਾਂ ਅੱਗੇ ਬੇਨਤੀ ਕਰਦੇ ਆ, ਚਲੋ ਅਸੀਂ ਗਰੀਬ ਪਰਿਵਾਰ ਆ। ਸਾਡੇ ਜੀ ਗੁਆਂਢੀ, ਸਾਡੇ ਵਸਨੀਕ, ਸਾਡੇ ਚਾਚਾ ਜੀ ਦਾ ਬੇਟਾ ਆ ਜੀ।
ਕਿੰਨੇ ਭੈਣ ਭਰਾ ਸੀ?
ਇਹ ਜੀ ਕੱਲਾ ਕੱਲਾ ਸੀ ਤੇ ਤਿੰਨ ਇਹਦੀਆਂ ਭੈਣਾਂ ਵਾ ਤੇ ਕੱਲਾ ਕੱਲਾ ਸੀ।
ਤੁਹਾਨੂੰ ਕਿਵੇਂ ਪਤਾ ਲੱਗਾ?
ਸਾਨੂੰ ਇੱਥੇ ਫੋਨ ਗਿਆ ਜੀ ਇਹਦੇ ਮੁੰਡੇ ਦਾ ਕਿ ਇਹਦਾ ਮਤਲਬ ਗਲ ਦੇ ਵਿੱਚ ਡੋਰ ਫਿਰ ਗਈ ਆ, ਤੇ ਅਸੀਂ ਆ ਕੇ ਵੇਖਿਆ।
ਘਰੋਂ ਕਿਸੇ ਕੰਮ ਗਿਆ ਸੀ?
ਘਰੋਂ ਇਹ ਇੱਥੇ ਨਾਲੇ ਕਿਤੇ ਕੰਮ ਆਇਆ ਸੀ ਇਹ, ਤੇ ਜਦੋਂ ਵਾਪਸ ਜਾ ਰਿਹਾ ਤੇ ਉਦੋਂ ਇਹਦੇ ਗਲ ਦੇ ਵਿੱਚ ਡੋਰ ਫਿਰ ਗਈ।
ਕਰਦਾ ਕੀ ਸੀ ਵੀਰ?
ਮਿਹਨਤ ਮਜ਼ਦੂਰੀ ਕਰਦਾ ਜੀ ਵੀਰ।
ਅੱਜ ਲੋਹੜੀ ਵਾਲੇ ਤਿਉਹਾਰ ਤੇ
ਅਸੀਂ ਸਰਕਾਰ ਅੱਗੇ ਮੰਗ ਕਰਦੇ ਹਾਂ ਜੀ, ਜਦੋਂ ਸਾਡੇ, ਚਲੋ, ਜਦੋਂ ਇੱਥੇ ਆਈਦਾ ਅਸੀਂ ਹਸਪਤਾਲਾਂ ਦੇ ਵਿੱਚ, ਤੇ ਪਰ ਸਾਡੇ ਨਾਲ ਇਦਾਂ ਬੇਇਨਸਾਫੀ ਨਹੀਂ ਹੋਣੀ ਚਾਹੀਦੀ। ਕੋਈ ਡਾਕਟਰ ਨਹੀਂ ਮਿਲਿਆ, ਕਿਸੇ ਨੇ ਇਹਨੂੰ ਚੈੱਕ ਨਹੀਂ ਕੀਤਾ, ਤੜਫਦਾ ਰਿਹਾ ਬਾਹਰ। ਇਸ ਗੱਲ ਦਾ ਸਾਨੂੰ ਬੜਾ ਗਿਲਾ ਹੈ ਜੀ। ਅਸੀਂ ਸਰਕਾਰਾਂ ਅੱਗੇ ਬੇਨਤੀ ਕਰਦੇ ਹਾਂ। ਤੁਸੀਂ ਕਹਿੰਦੇ ਹੋ ਜੀ ਅਸੀਂ ਇਦਾਂ ਵੇਖੋ ਕਿੱਡੇ ਕਿੱਡੇ ਤਗੜੇ ਹਸਪਤਾਲ ਪਾਏ, ਪਰ ਹਸਪਤਾਲਾਂ ਦੇ ਵਿੱਚ ਪਾਉਣ ਦੇ ਨਾਲ ਸਾਨੂੰ ਕੋਈ ਫਾਇਦਾ ਨਹੀਂ ਹੈ। ਕਿਉਂ? ਕਿਉਂਕਿ ਇੱਥੇ ਡਾਕਟਰ ਤੇ ਕੋਈ ਮਿਲਦਾ ਨਹੀਂ, ਕਿਸੇ ਨੇ ਉਹਨੂੰ ਚੈੱਕ ਹੀ ਨਹੀਂ ਕੀਤਾ। 20 ਮਿੰਟ, 30 ਮਿੰਟ, ਅੱਧਾ
ਇਹ ਜੀ ਅੱਜ ਇੱਥੋਂ ਹੀ ਨਾਲੇ ਤੋਂ ਜਾ ਰਿਹਾ ਸੀ ਆਪਣੇ ਪਿੰਡ ਭਲਾ ਪਿੰਡ ਨੂੰ ਜੀ। ਇਹਦਾ ਨਾਮ ਹੈਗਾ ਜੀ ਪਵਨਦੀਪ ਸਿੰਘ, ਪੁੱਤਰ ਜਗੀਰ ਸਿੰਘ, ਵਾਸੀ ਭਲਾ ਭਲਾ ਪਿੰਡ। ਉਮਰ ਹੈਗੀ ਇਹਦੀ 20 ਸਾਲ ਜੀ। ਇਹਦੇ ਗਲ 'ਚ ਜਿਹੜੀ ਇਹ ਚਾਈਨਾ ਡੋਰ ਫਿਰ ਗਈ ਹੈ ਜੀ, ਉਹਦੇ ਨਾਲ ਹੀ ਇਹਦੀ ਮੌਤ ਹੋ ਗਈ ਹੈ ਜੀ। ਠੀਕ ਹੈ ਜੀ। ਇਹ ਕਹੇ ਕੱਲਾ ਕੱਲਾ ਹੈਗਾ ਆ, ਇਹਦੀਆਂ ਤਿੰਨ ਭੈਣਾਂ ਆ ਜੀ। ਇਹ ਗਰੀਬ ਪਰਿਵਾਰ ਨਾਲ ਇਹ ਸੰਬੰਧ ਰੱਖਦਾ ਜੀ।
ਲੋੜੀਂਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ?
ਹਾਂ, ਉਹ ਕਾਰਵਾਈ ਜਿਹੜੀ ਆ ਹੋ ਰਹੀ ਹੈ ਜੀ।